ਰਾਜ ਕੁਮਾਰ ਜੀ।
ਭਾਜੀ, ਕੀ ਮਾਮਲਾ?
ਮਾਮਲਾ ਆਪਣੀ ਐਕਟਿਵਾ ਚੋਰੀ ਹੋ ਗਈ ਜੀ ਗੱਲ।
ਤੇ ਕਦੋਂ ਹੋਈ ਜੀ?
19 ਤਰੀਕ ਦੀ ਹੋ ਗਈ ਜੀ ਗੱਲ।
ਅੱਛਾ ਜੀ, ਕੀ ਐਕਟਿਵਾ ਦਾ ਨੰਬਰ ਕਿੰਨਾ ਸੀ?
ਐਕਟਿਵਾ ਨੰਬਰ PB 10 GU 6283।
ਅੱਛਾ ਜੀ, ਤੇ ਉਹਦੇ ਵਿੱਚ ਕੁਛ ਸਮਾਨ ਸਮੂਨ ਜਾਂ ਕੁਛ?
ਉਹਦੇ ਵਿੱਚ ਇਹ ਮੇਰੀ ਗੱਡੀ ਦੇ ਕਾਗਜ਼ ਸੀਗੇ, ਮੇਰਾ ਲਾਇਸੈਂਸ ਸੀਗਾ, ਗੱਡੀ ਦਾ ਇੰਸ਼ੋਰੈਂਸ ਸੀਗਾ, ਗੱਡੀ ਦਾ ਪ੍ਰਦੂਸ਼ਣ ਸੀ, ਐਕਟਿਵਾ ਦੀ ਆਰਸੀ ਵਿੱਚ ਸੀਗੀ ਉਹਦੇ ਗੱਲ।
ਅੱਛਾ ਜੀ, ਗੱਡੀ ਦੇ ਕਾਗਜ਼ ਵੀ ਇੱਥੇ ਹੀ ਪਏ?
ਗੱਡੀ ਦੇ ਕਾਗਜ਼ ਵੀ ਉਹਦੇ ਵਿੱਚ ਸੀਗੇ, ਹਾਂਜੀ ਹਾਂਜੀ।
ਗੱਡੀ ਦਾ ਨੰਬਰ ਕਿੰਨਾ ਤੁਹਾਡੀ ਦਾ?
ਗੱਡੀ ਦਾ ਨੰਬਰ ਹੈਗਾ PB 10 EE 0473।
ਅੱਛਾ ਜੀ, ਉਹਦੇ ਪੇਪਰ ਉਹਦੇ ਵਿੱਚ ਆ ਨਾ?
ਉਹਦੇ ਪੇਪਰ ਉਹਦੇ ਵਿੱਚ ਹੀ ਆ, ਹਾਂਜੀ ਹਾਂਜੀ।
ਤੇ ਐਕਟਿਵਾ ਕਿਹੜੇ ਰੰਗ ਦੀ ਸੀ?
ਐਕਟਿਵਾ ਚਿੱਟੇ ਰੰਗ ਦੀ ਸੀਗੀ ਜੀ ਗੱਲ।
ਤੇ ਪਤਾ ਲੱਗਾ ਭਾਜੀ ਕੋਈ ਕੈਮਰੇ ਕੁਮਰੇ ਦੀ ਰਿਕਾਰਡਿੰਗ ਚੈੱਕ ਕੀਤੀ ਫੋਨ ਨਾਲ?
ਕੈਮਰੇ ਦੀ ਰਿਕਾਰਡਿੰਗ ਚੈੱਕ ਕੀਤੀ ਹੈ, ਕੈਮਰੇ ਵਿੱਚ ਇੱਕ ਬੰਦਾ ਆ ਗਿਆ ਐਕਟਿਵਾ ਲੈ ਕੇ ਜਾਂਦਾ ਨੂਰ ਮਹਿਲ ਨੂੰ ਜੀ ਗੱਲ।
ਅੱਛਾ ਜੀ, ਕਿੱਧਰ ਨੂੰ ਲੈ ਕੇ ਜਾਂਦਾ ਸੀ?
ਹਾਂਜੀ। ਨੂਰ ਮਹਿਲ ਨੂੰ, ਨੂਰ ਮਹਿਲ ਨੂੰ ਲੈ ਕੇ ਗਿਆ ਜੀ ਗੱਲ, ਹਾਂਜੀ।
ਅੱਛਾ ਜੀ, ਤੇ ਪੁਲਿਸ ਨੂੰ ਇਹਦੀ ਇਤਲਾਹ ਦੇ ਦਿੱਤੀ?
ਪੁਲਿਸ ਨੂੰ ਰਿਪੋਰਟ ਇਹਦੀ ਕਰ ਦਿੱਤੀ ਹੈ ਜੀ ਗੱਲ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਵੀ ਸਾਡੀ ਐਕਟਿਵਾ ਵਾਪਸ ਕੀਤੀ ਜਾਵੇ, ਸਾਡੇ ਗੱਡੀ ਦੇ ਕਾਗਜ਼ ਜਿਹੜੇ ਸਾਨੂੰ ਮਿਲ ਜਾਣ ਗੱਲ।